ਉਮਰ ਵੀਰ ਪ੍ਰਤਾਪ ਜੀ ਨੂੰ ਕਿਉਂਕਿ ਉਹ ਤੁਹਾਡੇ ਹੁਕਮ ਦਾ ਇਕਾ ਸੀਗਾ ਨਹੀਂ ਨਹੀਂ ਦੇਖੋ ਮੈਂ ਬੁੱਲ ਜਿਹੜਾ ਇਹਦੇ ਬਾਅਦ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਤਰੀ ਦੱਸ ਪਾਉਂਗਾ ਕਿਉਂਕਿ ਮੈਂ ਕੱਢਣ ਵਾਲੀ ਕਪੈਸਿਟੀ ਜ ਨਹੀਂਗਾ ਪਾਰ티 ਹਾਈ ਕਮਾਂਡ ਨੇ ਅਦਰਿੰਦ ਕੇ ਦੀ ਬਾਤ ਜੀ ਨੇ ਭਗਵੰਤ ਮਾਨ ਜੀ ਨੇ ਅਮਰੋੜਾ ਜੀ ਔਰ ਮਨੀਸ਼ ਸੁਸੋਦੀਆ ਜੀ ਜਿਹੜੇ ਸਾਡੇ ਲੀਡਰ ਨੇ ਉਹਨਾਂ ਨੇ ਇਹ ਡਿਸਾਈਡ ਕੀਤਾ ਪਰ ਮੇਰਾ ਮੰਨਣਾ ਇਹ ਆ ਕਿ ਮੈਂ ਜੋ ਮੇਰੀ ਜ਼ਿੰਦਗੀ ਦਾ ਪ੍ਰਿੰਸੀਪਲ ਆ ਬੇਦਮਦਨਾ ਹੈ ਕਿ ਬੰਦਾ ਜਿਸ ਵੀ ਪਾਰਟੀ ਦੇ ਵਿੱਚ ਆਪਣੀ ਪਾਰਟੀ ਦੇ ਵਿੱਚ ਰਹਿੰਦਿਆ ਆਪਣੀ ਪਾਰਟੀ ਦੇ ਜਿਹੜੇ ਸੂਲ ਨੇ ਜਿਹੜੇ ਕਾਇਦਾ ਕਾਨੂੰਨ ਨੇ ਉਹਨਾਂ ਨੂੰ ਜਿਹੜਾ ਸਾਨੂੰ ਫਾਲੋ ਕਰਨਾ ਚਾਹੀਦਾ ਜੇ ਆਪਾਂ ਨੂੰ ਫਾਲੋ ਨਹੀਂ ਕਰਤ ਸਾਨੂੰ ਮੰਨ ਕੇ ਚੱਲਣਾ ਚਾਹੀਦਾ ਕਿ ਸਾਨੂੰ ਪਾਰਟੀਆਂ ਦੀ ਜਿਹੜੀ ਪਾਲਿਸੀ ਹੈ ਸਾਨੂੰ ਉਹਦੇ ਅਨੁਸਾਰ ਚੱਲਣਾ ਪਊਗਾ ਨਾ ਕਿ ਪਾਰਟੀ ਨੇ ਸਾਡੇ ਅਨੁਸਾਰ ਚੱਲਣਾ ਸੋ ਮੈਨੂੰ ਲੱਗਦਾ ਕਿ ਇੱਥੇ ਕਿਤੇ ਗੈਪ ਜਿਹੜਾ ਉਹ ਰਹਿ ਗਿਆ ਜਿਹਦੇ ਕਰਕੇ ਮਤਲਬ ਉਹਨਾਂ ਦੇ ਖਿਲਾਫ ਕਾਰਵਾਈ ਹੋਈ ਆ ਲੱਗਦਾ ਕਿ ਨੂੰ ਫੋਲੋ ਨਹੀਂ ਕੀਤੇ ਗਏ ਆ ਨਹੀਂ ਨਹੀਂ ਤਾਂ ਹੀ ਹੋਈ ਆ ਹੋਰ ਤੇ ਕੁਝ ਮਤਲਬ ਦੇਖੋ ਨਾ ਮੈਂ ਹੋਰ ਤੇ ਕੁਝ ਕਹਿ ਨਹੀਂ ਸਕਦਾ ਪਰ ਉਹ ਕਹਿੰਦੇ ਮੈਂ ਤਾਂ ਸੱਚ ਬੋਲ ਰਿਹਾ ਜੀ ਮੇਰੇ ਸੱਚ ਨੂੰ ਦਬਾਇਆ ਗਿਆ ਕੋਈ ਗੱਲ ਨਹੀਂ ਸੱਚ ਕਿਉਂ ਕੋਈ ਨਹੀਂ ਦਬਾ ਸਕਦਾ ਸੱਚ ਨੂੰ ਤੁਸੀਂ ਸੱਚ ਬੋਲੋ ਇੰਡੀਪੈਂਡੈਂਟ ਆਪਣਾ ਬੋਲੋ ਪਰ ਪਾਰਟੀ ਦੀ ਜਿਹੜੀ ਪੋਜੀਸ਼ਨ ਆ ਪਾਰਟੀ ਦੀ ਜਿਹੜੀ ਲਾਈਨ ਆ ਤੁਹਾਨੂੰ ਪਾਰਟੀ ਦੀ ਲਾਈਨ ਪਾਰਟੀ ਦੀ ਪੋਜੀਸ਼ਨ ਜਿਹੜੀ ਉਹਨੂੰ ਫੋਲੋ ਕਰਨਾ ਪਵੇ ਉਹ ਕਹਿੰਦੇ ਵਿਕਰਮ ਜੀਠੀਆ ਦੇ ਕੇਸ ਦੇ ਵਿੱਚ ਵੀ ਜਿਹੜਾ ਹੈ ਤੰਗ ਕੀਤਾ ਗਿਆ ਵਿਕਰਮ ਜੀਠੀਆ ਉਸ ਪਾਈ ਗਈ ਸੀ ਮੈਂ ਉਹਦੇ ਬਾਅਦ ਕੀ ਕਰ ਸਕਦਾ ਉਹਨਾਂ ਨੂੰ ਜਿਹੜੇ ਬੰਦਿਆਂ ਨੇ ਯਾਰ ਪੰਜਾਬ ਬਰਬਾਦ ਕਰਤਾ ਜਿੰਨਾ ਬੰਦਿਆਂ ਦੇ ਉੱਤੇ ਹੁਣ ਜਿਹੜਾ ਕੇਸ 540 ਕਰੋੜ ਦਾ ਹੋਇਆ ਸਭ ਤੋਂ ਵੱਡਾ ਜਿਹੜਾ ਸਰ ਪੰਜਾਬ ਦਾ ਜਿਹੜਾ ਨੁਕਸਾਨ ਹੋਇਆ ਜਿਹੜਾ ਪੀਰੀਅਡ 7 ਤੋਂ ਲੈ ਕੇ 17 ਤੱਕ ਦਾ ਸੀ 10 ਸਾਲ ਕਾਲੀ ਬੀਜੇਪੀ ਸਰਕਾਰ ਦਾ ਉਸ ਪੀਰੀਅਡ ਦੇ ਵਿੱਚ ਜਿੱਥੇ ਮਜੀਠੀਆ ਜੀ ਕੈਬਨਲ ਮਿੰਿਸਟਰ ਸਨ ਉਸ ਟਾਈਮ ਦੇ ਵਿੱਚ ਜਿਹੜਾ ਪੰਜਾਬ ਦਾ ਨੁਕਸਾਨ ਹੋਇਆ ਤੁਸੀਂ ਕਦੀ ਉਹ ਸੋਚ ਵੀ ਨਹੀਂ ਸਕਦੇ ਕਿ ਕਿੰਨਾ ਨੁਕਸਾਨ ਹੋ ਗਿਆ ਦੇਖੋ ਜਿਹੜੀਆਂ ਮੌਤਾਂ ਹੋਈਆਂ ਸਾਡੇ ਨੌਜਵਾਨ ਮਰ ਗਏ ਨਸ਼ਿਆਂ ਦੇ ਨਾਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਹ ਤੇ ਮਰ ਗਏ ਪਰ ਸਾਡਾ ਉਹਦੇ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ ਆਪਣੇ ਬੱਚਿਆਂ ਨੂੰ ਪੰਜਾਬ ਤੋਂ ਕਿੱਦਾਂ ਕੱਢਿਆ ਲੋਕਾਂ ਨੇ ਵਿਚਾਰਿਆ ਨਹੀਂ ਜ਼ਮੀਨਾਂ ਘੜੇ ਪਾ ਕੇ ਪਲਾਟ ਵੇਚ ਕੇ ਕਦੇ ਚੁੱਕ ਗਏ ਦਰਦ ਆ ਕਿ ਸਾਡੇ ਬੱਚੇ ਨਸ਼ੇ ਦੇ ਨਾਲ ਲੱਗਦੇ ਉਹਨਾਂ ਨੇ ਸਾਡ ਆਪਣੇ ਬੱਚਿਆਂ ਨੂੰ ਕਿਸੇ ਨੇ ਕੈਨੇਡਾ ਚ ਕਿਸੇ ਨੇ ਅਮਰੀਕਾ ਚ ਕਿਸੇ ਨੇ ਨਿਊਜ਼ੀਲੈਂਡ ਆਸਟ੍ਰੇਲੀਆ ਚ ਸਾਡਾ ਪੰਜਾਬ ਜਿਹੜਾ ਉਹ ਉਹ ਖਾਲੀ ਕਰ ਪਰ ਉਹ ਉਹ ਦਾ ਸੁਣੋ ਸਭ ਸੁਣੋ ਸੁਣੋ ਉਹ ਦਾ ਹੱਕ ਨਾ ਜਿਹੜੀਆਂ ਸਾਡੀਆਂ ਬਾਹਰਲੇ ਦੇਸ਼ਾਂ ਦੀਆਂ ਯੂਨੀਵਰਸਿਟੀਆਂ ਕਾਲਜ ਜਿਹੜੇ ਸੀਗੇ ਅਲਪਾ ਖਲਬਾ ਪਈਆ ਪੰਜਾਬ ਚ ਲੈ ਗਏ ਸਨ ਸਦ ਨਿਚੋੜਤਾ ਸਾਡੇ ਕੁਝ ਮਰ ਗਏ ਕੁਝ ਦਰ ਗਏ ਜਿਆਦਾ ਚੜ ਗਏ ਉਹ ਇਹਨਾਂ ਲੋਕਾਂ ਦੀ ਕਰਤੂਤਾ ਕਰਕੇ ਚੜ ਗਏ ਜਿਨ੍ਹਾਂ ਨੇ ਇਹ ਕੰਮ ਕੀਤਾ ਸੀ ਤੋਂ ਬਾਅਦ ਸਾਡੇ ਸਾਹਮਣੇ ਦੋ ਵਾਰ ਪ੍ਰਵਾਸ ਹੋਇਆ ਪੰਜਾਬ ਦੇ ਵਿੱਚ ਇੱਕ ਉਹਦੋਂ ਹੋਇਆ ਜਦੋਂ ਪੰਜਾਬ ਦੇ ਵਿੱਚ ਅਪ੍ਰੈਸ਼ਨ ਬਲੂ ਸਟਾਫ ਤੋਂ ਬਾਅਦ ਪੰਜਾਬ ਦੇ ਵਿੱਚ ਨਵਾਂ ਨਵਾਂ ਜਦੋਂ ਆਤਵਾਦ شروع ਹੋਇਆ ਜਦੋਂ ਕਾਰਕੁਨਾਈ ਚਲਣੀ ਉਹ ਤੋਂ ਬਾਅਦ ਵੀ ਲੋਕਾਂ ਨੇ ਆਪਣੇ ਬੱਚੇ ਕੁਝ ਲੋਕ ਆਪ ਜਿਹੜੇ ਜੱਜਾਂ ਦੇ ਚੜ ਕੇ ਚਲੇ ਗਏ ਸਿੱਧਾ ਸਾਰ ਪੰਜਾਬ ਦਾ ਨੁਕਸਾਨ ਹੈ ਇਹਦੀ ਪੂਰਤੀ ਕਿਵੇਂ ਕਰੀ ਜੀ ਇਹ ਪੰਜਾਬ ਦਾ ਜਿਹੜਾ ਨੁਕਸਾਨ ਕੀਤਾ ਇਹਨਾਂ ਲੋਕਾਂ ਨੇ ਇਹ ਨੁਕਸਾਨ ਜਿਹੜਾ ਸਾਦੀ ਇਹ ਬਹੁਤ ਵੱਡਾ ਨੁਕਸਾਨ ਹੈ ਸੋ ਇਸ ਕਰਕੇ ਮਜੀਠੀਏ ਨੂੰ ਕੀ ਕੀਤਾ ਕੀ ਨਹੀਂ ਕੀਤਾ ਸਵਾਲ ਇਹਦੀ ਹੈ ਸਵਾਲ ਸਾਡ ਉਹ ਆ ਜਿਹੜਾ ਹਜ਼ਾਰਾਂ ਨੌਜਾਨ ਪੰਜਾਬ ਤੇ ਮੱਜ ਗਏ ਜਿਹੜੇ 540 ਮਤਲਬ ਕਰੋੜ ਦਾ ਮਸਲਾ ਅੱਜ ਤਾ ਮਤਲਬ ਸਾਡੇ ਸਾਬਕਾ ਵਿਧਾਇਕ ਬੋਨੀ ਜੀ ਨੇ ਵੀ ਕਿਹਾ ਕਿ 6000 ਕਰੋੜ ਦਾ ਜਿਹੜਾ ਇਹ ਟਰੱਕ ਮੰਡੀ ਦਾ ਕੇਸ ਹੈ ਸਰ ਸਾਰਾ ਪੰਜਾਬ ਇਨਦੇ ਚੋੜਤਾ ਜਾਂ ਅੱਛਾ ਉਹ ਇਹ ਕਪਸ਼ਵੀਰ ਬਾਦਲ ਨੇ ਕੱਲ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿੰਨੇ ਮੇਰਾ ਚੈਲੰਜ ਹੈ ਕਿ ਇਹ ਪਰਚਾ ਝੂਠਾ ਪਾਇਆ ਆ ਆਮ ਆਦੀ ਪਾਰਟੀ ਨੇ ਸਰ ਸਾਹਿਬ ਵੇਖੋ ਸੁਖਬੀਰ ਬਾਦਲ ਉਹਨੇ ਕੀ ਕਹਿੰਦਿਆ ਕੀ ਨਹੀਂ ਕਹਿੰਦੇ ਉਹਨਾਂ ਦੀ ਕਦੀ ਕੋਈ ਗੱਲ ਸੱਚੀ ਨਹੀਂ ਹੋਈ ਜੀ ਦੂਜੀ ਗੱਲ ਇਹ ਆ ਕਿ ਜਿਹੜੀਆਂ ਇਸ ਦੇਸ਼ ਦੀਆਂ ਮਾਨਜੋਗ ਕੋਰਟ ਕਚਹਿਰੀਆਂ ਨੇ ਮਾਨਜੋਗ ਜੱਜ ਨੇ ਮਾਨਜੋਗ ਵਕੀਲ ਨੇ ਜਿਹੜੇ ਕੋਰਟਾਂ 'ਚ ਕੇਸ ਲੜਦੇ ਆ ਸਤ ਜਿਹੜਾ ਡੀਜੀਪੀ ਉਹਨਾਂ ਦੇ ਟਾਈਮ ਤੇ ਲੱਗਾ ਸੀਗਾ ਚਟੋਪਾデア ਜੀ ਉਹਨਾਂ ਨੇ ਆ ਕੇ ਕਹਿਤਾ ਕਿ ਬਿਲਕੁਲ 100 ਦੀ 500% ਬਿਕਰਮਜੀਤ ਮਜੀਠੀਆ ਦੋਸ਼ੀ ਹੈ ਈਡੀ ਦੇ ਜਿਹੜੇ ਮੁਖੀ ਸੀਗੇ ਮਨਨ ਸਿੰਘ ਗੋਣੀ ਉਹਨਾਂ ਨੇ ਕਹਿਤਾ ਕਿ ਬਿਲਕੁਲ ਜੀ 100% ਉਹ ਦੋਸ਼ੀ ਸੀਗੇ ਸਮਝਦੇ ਕਿ ਦੀ ਗੱਲ ਉਹਦ ਕੋਰਟ ਨੇ ਪਹਿਲੇ ਹੀ ਦਿਨ ਜਦੋਂ ਸਾਰੇ ਪੇਪਰ ਦੇਖੇ ਇਹ 7 ਦਿਨ ਦਾ ਜਿਹੜਾ ਉਨਾ ਦਾ ਅਰਮਾਨ ਜਿਹੜਾ ਦਿੱਤਾ ਜੇ ਜੇ ਉਹਦੇ ਵਿੱਚ ਕੋਈ ਝੂਠ ਵਾਲੀ ਗੱਲ ਹੁੰਦੀ ਜਿਹਦੇ ਵਿੱਚ ਕੋਈ ਇਦਾਂ ਦੀ ਗੱਲ ਹੁੰਦੀ ਤੇ ਸਰ ਮਤਲਬ ਅਰਮਾਨ ਵੀ ਨਹੀਂ ਮਿਲਣਾ ਤੇ ਦੂਜੀ ਗੱਲ ਇਹ ਆ ਕਿ ਸੁਖਬੀਰ ਜੋੜੀ ਇਹ ਦੱਸਣ ਕਿ 7 ਤੋਂ 17 ਤੱਕ ਪੰਜਾਬ ਪੰਜਾਂ ਦਰਿਆਵਾਂ ਦੀ ਤਸਵੀਰ ਉਸ ਸਮੇਂ ਲੋਕ ਕਹਿੰਦੇ ਸੀਗੇ ਕਿ ਛੇਵੇਂ ਦਰਿਆ ਨਸ਼ਿਆਂ ਦਾ ਵਗ ਗਿਆ ਇਹਨਾਂ ਦਾ ਰਾਜ ਹੀ ਕਿਹਦਾ ਦਾ ਸੀਗਾ ਉਹ ਦੱਸ ਸਕਦੇ ਸੁਖਬੀਰ ਜੋੜੀ ਕਿ ਜਦੋਂ ਭੋਲੇ ਨੇ जगदीश भोले ਨੇ ਸਮਗਲਰ ਨੇ ਜਦੋਂ ਸਾਲ ਮਹਾਲੀ ਦੀ ਕੋਰ ਦੇ ਵਿੱਚ ਲਿਖਤੀ ਬਿਆਨ ਦਿੱਤਾ ਆਪਣਾ ਲਿਖਤੀ ਬਿਆਨ ਦਿੱਤਾ ਕਿ ਨਹੀਂ ਉਸ ਤੋਂ ਬਾਅਦ ਇਹਨਾਂ ਜਾਂਚ ਕਿਉਂ ਨਹੀਂ ਕੀਤੀ ਜੀ ਇੱਕ ਕੈਬਨਿਟ ਮਨਿਸਟਰ ਦੇ ਖਿਲਾਫ ਕੋ ਬੰਦਾ ਲਿਖਤੀ ਬਿਆਨ ਦਿੰਦਾ ਉਹ ਵੀ ਕੋਰ ਦੇ ਵਿੱਚ ਕੋਈ ਇਹਨਾਂ ਨੇ ਜਾਂਚ ਨਹੀਂ ਕੀਤੀ ਈਡੀ ਜਾਂਚ ਕਰਨ ਲੱਗੀ ਤਾਂ ਉਹਦਾ ਮੁਖੀ ਜਿਹੜਾ ਇਹਨਾਂ ਨੇ ਚੇਂਜ ਕਰਤਾ ਸੋ ਇਸ ਕਰਨਾ ਸਾਨੂੰ ਕੋਈ ਫਰਕ ਨਹੀਂ ਅਸੀਂ ਤਾਂ ਜੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਸਾਡੀ ਉਹ ਮਹਿੰਮਾ ਇਸ ਮਹਿੰਮ ਦੇ ਵਿੱਚ ਜਿਸ ਵੀ ਬੰਦੇ ਨੇ ਪੰਜਾਬ ਦੇ ਵਿੱਚ ਨਸ਼ੇ ਦਾ ਕਾਰੋਬਾਰ ਕੀਤਾ ਜਿਸ ਵੀ ਬੰਦੇ ਨੇ ਪੰਜਾਬ ਦੇ ਨੌਜਵਾਨਾਂ ਨੂੰ ਮੌਤ ਦੇ ਮੂੰਹ ਚ ਧੱਕਿਆ ਉਹ ਵੱਡਾ ਛੋਟਾ ਹੋ ਕੀ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਇਦਾਂ ਦੀ ਕਰਾਂਗੇ ਮਿਸਾਲੀ ਕਾਰਵਾਈ ਤੇ ਅੱਗੇ ਤੋਂ ਕੋਈ ਇਹੋ ਜਿਹਾ ਧੰਦਾ ਨਾ ਕਰੇ